ਸਤਿ ਸ਼੍ਰੀ ਅਕਾਲ ਜੀ। ਫੈਸਲੇ ਜ਼ਿੰਦਗੀ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਤੁਹਾਡੇ ਲਈ ਨਵੀਂ ਪਰਿਵਾਰਕ ਕਹਾਣੀ ਲੈ ਕੇ। ਇਸੇ ਉਮੀਦ ਦੇ ਨਾਲ ਕਹਾਣੀ ਲੈ ਕੇ ਆਏ ਹਾਂ ਕਿ ਤੁਸੀਂ ਅੱਜ ਦੀ ਕਹਾਣੀ ਨੂੰ ਬਹੁਤ ਪਿਆਰ ਦਿਓਗੇ। ਹਾਂਜੀ, ਸ਼ੁਰੂ ਕਰਦੇ ਹਾਂ ਫਿਰ ਆਪਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਫਾਜ਼ਿਲਕਾ ਦੇ ਰਹਿਣ ਵਾਲੇ ਜੁਗਰਾਜ ਸਿੰਘ ਦੀ ਹੈ। ਜੁਗਰਾਜ ਸਿੰਘ ਨੇ ਆਪਣੀ ਜ਼ਿੰਦਗੀ ਦੀ ਹੱਡ ਬੀਤੀ ਅੱਜ ਆਪਣੇ ਸਾਰਿਆਂ ਨਾਲ ਸਾਂਝੀ ਕਰਨੀ ਚਾਹੀ। ਉਹਨਾਂ ਨੇ ਸਾਨੂੰ ਆਪਣੀ ਕਹਾਣੀ ਲਿਖ ਕੇ ਭੇਜੀ ਹੈ। ਜੁਗਰਾਜ ਸਿੰਘ ਨੇ ਇਹ ਕਹਾਣੀ ਨੂੰ ਕਿੰਜ ਲਿਖਿਆ ਹੈ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਉਸਨੇ ਲਿਖਿਆ ਹੈ, ਮੇਰਾ ਨਾਮ ਜੁਗਰਾਜ ਸਿੰਘ ਹੈ। ਮੈਂ ਫਾਜ਼ਿਲਕਾ ਦੇ ਰਹਿਣ ਵਾਲਾ ਹਾਂ। ਫਾਜ਼ਿਲਕਾ ਦੇ ਨਾਲ ਛੋਟਾ ਜਿਹਾ ਪਿੰਡ ਹੈ ਮੇਰਾ, ਜਿੱਥੇ ਮੈਂ, ਮੇਰੇ ਘਰ ਵਾਲੀ ਅਤੇ ਮੇਰੇ ਦੋ ਪੁੱਤਰ ਰਹਿੰਦੇ ਸੀ। ਮੇਰੇ ਕੋਲ ਤਿੰਨ ਕੁ ਕਿੱਲੇ ਜ਼ਮੀਨ ਸੀ। ਮੈਂ ਉਸ ਜ਼ਮੀਨ ਵਿੱਚ ਬਹੁਤ ਮਿਹਨਤ ਕੀਤੀ। ਮੇਰੇ ਘਰ ਵਾਲੀ ਨੇ ਵੀ ਮੇਰਾ ਪੂਰਾ ਸਾਥ ਦਿੱਤਾ। ਅਸੀਂ ਦੋਨਾਂ ਨੇ ਆਪਣੀ ਜੀਨ ਜ਼ਮੀਨ ਵਿੱਚ ਸਬਜ਼ੀਆਂ ਉਗਾਉਣੀਆਂ ਅਤੇ ਫਿਰ ਉਹਨਾਂ ਸਬਜ਼ੀਆਂ ਨੂੰ ਵੇਚ ਕੇ ਆਉਣਾ, ਜਿਸ ਨਾਲ ਸਾਨੂੰ ਕਾਫੀ ਮੁਨਾਫਾ ਹੋ ਜਾਂਦਾ ਸੀ। ਅਸੀਂ ਪਿੰਡ ਵਿੱਚ ਬੜਾ ਸੋਹਣਾ ਘਰ ਬਣਾਇਆ। ਆਪਣੇ ਬੱਚਿਆਂ ਨੂੰ ਸ਼ਹਿਰ ਵਧੀਆ ਸਕੂਲ ਵਿੱਚ ਪੜ੍ਹਨ ਲਾਇਆ ਤਾਂ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਮੇਰੇ ਦੋਨੇ ਮੁੰਡੇ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਇਸ ਕਰਕੇ ਉਹਨਾਂ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ ਫਿਰ ਡਿਗਰੀਆਂ ਹਾਸਲ ਕਰ ਲਈਆਂ ਅਤੇ ਫਿਰ ਜਲਦੀ ਹੀ ਉਹਨਾਂ ਦੋਨਾਂ ਨੂੰ ਨੌਕਰੀਆਂ ਮਿਲ ਗਈਆਂ। ਆਪਣੇ ਪੁੱਤਰਾਂ ਦੀ ਕਾਮਯਾਬੀ ਦੇਖ ਕੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਅਸੀਂ ਆਪਣੀ ਜ਼ਿੰਦਗੀ ਬਹੁਤ ਸੋਹਣੀ ਬਤੀਤ ਕਰ ਰਹੇ ਸੀ। ਇੱਕ ਦਿਨ ਮੇਰੀ ਭੈਣ ਅਤੇ ਜੀਜਾ ਆਏ। ਉਹ ਮੈਨੂੰ ਕਹਿਣ ਲੱਗੇ, ਕੁਲਦੀਪ ਹੁਣ ਵਿਆਹੁਣ ਯੋਗ ਹੋ ਗਿਆ, ਆਪਾਂ ਇਸ ਦਾ ਵਿਆਹ ਕਰੀਏ। ਅਸੀਂ ਕੁਲਦੀਪ ਲਈ ਇੱਕ ਕੁੜੀ ਦੇਖੀ ਹੈ। ਕੁੜੀ ਪੜ੍ਹੀ ਲਿਖੀ ਹੈ ਅਤੇ ਕੁੜੀ ਬਹੁਤ ਸਿਆਣੀ ਹੈ। ਅਸੀਂ ਕੁਲਦੀਪ ਦਾ ਵਿਆਹ ਉਸ ਕੁੜੀ ਮਨਜਿੰਦਰ ਨਾਲ ਕਰ ਦਿੱਤਾ। ਮਨਜਿੰਦਰ ਵੀ ਨੌਕਰੀ ਕਰਦੀ ਸੀ। ਹੁਣ ਅਸੀਂ ਆਪਣੀ ਜ਼ਿੰਦਗੀ ਵਿੱਚ ਹੋਰ ਵੀ ਜ਼ਿਆਦਾ ਰੁੱਝ ਗਏ ਸੀ, ਕਿਉਂਕਿ ਸਵੇਰੇ ਸਵੇਰੇ ਨੂੰਹ ਪੁੱਤਰ ਦੇ ਟਿਫਨ ਪੈਕ ਕਰਨੇ, ਜਦੋਂ ਉਹ ਡਿਊਟੀ ਤੋਂ ਆਉਂਦੇ ਤਾਂ ਸ਼ਾਮ ਨੂੰ ਹਰ ਰੋਜ਼ ਉਹਨਾਂ ਦੇ ਕੱਪੜੇ ਪ੍ਰੈਸ ਕਰਨੇ। ਮੇਰੀ ਘਰਵਾਲੀ ਬਹੁਤ ਖੁਸ਼ ਸੀ। ਉਹ ਕਹਿ ਦਿੰਦੀ ਸੀ, ਮੈਨੂੰ ਕੰਮ ਕਰਦੀ ਨੂੰ ਕੋਈ ਥਕੇਵਾਂ ਨਹੀਂ ਆਉਂਦਾ। ਮੇਰੀ ਵੱਡੀ ਨੂੰਹ ਨੇ ਆਪਣੇ ਰਿਸ਼ਤੇ ਵਿੱਚੋਂ ਛੋਟੇ ਮੁੰਡੇ ਗੁਰਮੇਲ ਨੂੰ ਵੀ ਰਿਸ਼ਤਾ ਕਰਵਾ ਦਿੱਤਾ। ਦੋਨਾਂ ਮੁੰਡਿਆਂ ਦਾ ਵਿਆਹ ਹੋ ਗਿਆ। ਛੋਟਾ ਮੁੰਡਾ ਵੀ ਸ਼ਹਿਰ ਵਿੱਚ ਨੌਕਰੀ ਕਰਦਾ ਸੀ, ਪਰ ਛੋਟੇ ਦੀ ਨੌਕਰੀ ਅਜਿਹੀ ਕੰਪਨੀ ਵਿੱਚ ਸੀ ਜਿਸ ਨੂੰ ਹਰ ਮਹੀਨੇ ਅਲੱਗ-ਅਲੱਗ ਸ਼ਹਿਰਾਂ ਵਿੱਚ ਸ਼ਿਫਟ ਹੋਣਾ ਪੈਂਦਾ ਸੀ। ਛੋਟੀ ਨੂੰਹ ਨੌਕਰੀ ਨਹੀਂ ਕਰਦੀ ਸੀ। ਉਹ ਪੜ੍ਹੀ ਲਿਖੀ ਬਹੁਤ ਸੀ, ਇਸ ਕਰਕੇ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਦਿੰਦੀ ਸੀ। ਇੱਕ ਦਿਨ ਮੇਰੀ ਵੱਡੀ ਨੂੰਹ ਨੇ ਸਵੇਰੇ ਚਾਹ ਬਣਾ ਕੇ ਸਾਡੇ ਕਮਰੇ ਵਿੱਚ ਲੈ ਆਂਦੀ। ਸਾਨੂੰ ਚਾਹ ਪੀਣ ਨੂੰ ਆਵਾਜ਼ ਦਿੱਤੀ।
ਮੈਂ ਚਾਹ ਪੀਣ ਲਈ ਉੱਠ ਖੜ੍ਹਾ। ਮੇਰੇ ਘਰ ਵਾਲੀ ਨੇ ਕੋਈ ਆਵਾਜ਼ ਨਾ ਦਿੱਤੀ ਅਤੇ ਨਾ ਹੀ ਉਹ ਉੱਠੀ। ਮੈਂ ਉਸ ਨੂੰ ਉਠਾਉਣ ਦੀ ਕੋਸ਼ਿਸ਼ ਤਾਂ ਕੀਤੀ ਤਾਂ ਫਿਰ ਪਤਾ ਲੱਗਾ ਕਿ ਉਹ ਤਾਂ ਇਸ ਦੁਨੀਆ ਤੋਂ ਜਾ ਚੁੱਕੀ ਸੀ। ਉਸ ਨੂੰ ਸਾਈਲੈਂਟ ਅਟੈਕ ਆਇਆ ਸੀ। ਬਸ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਦੇ ਮਾੜੇ ਦਿਨ ਸ਼ੁਰੂ ਹੋ ਗਏ। ਮੇਰੇ ਘਰ ਵਾਲੀ ਦੀ ਮੌਤ ਤੋਂ ਬਾਅਦ ਮੇਰੇ ਦੋਨਾਂ ਪੁੱਤਰਾਂ ਨੇ ਜ਼ਮੀਨ ਅਤੇ ਘਰ ਵੰਡਣ ਦੀ ਸਲਾਹ ਬਣਾ ਲਈ। ਮੇਰੇ ਛੋਟੇ ਪੁੱਤਰ ਨੂੰ ਆਪਣੀ ਡਿਊਟੀ ਕਰਕੇ ਵੱਖ-ਵੱਖ ਥਾਵਾਂ 'ਤੇ ਜਾਣਾ ਪੈਂਦਾ ਸੀ, ਜਿਸ ਕਰਕੇ ਉਸ ਨੇ ਕਹਿ ਦਿੱਤਾ ਸੀ ਕਿ ਮੈਂ ਡੈਡੀ ਜੀ ਦੀ ਦੇਖਭਾਲ ਨਹੀਂ ਕਰ ਸਕਾਂਗਾ। ਵੱਡੇ ਮੁੰਡੇ ਨੂੰ ਕਹਿ ਦਿੱਤਾ ਸੀ, ਬਾਈ ਕੁਲਦੀਪ, ਤੂੰ ਆਪਣਾ ਅਤੇ ਡੈਡੀ ਦਾ ਹਿੱਸਾ ਆਪਣੇ ਨਾਮ ਕਰਵਾ ਲੈ, ਮੈਨੂੰ ਇੱਕ ਕਿੱਲਾ ਦੇ ਦੇ, ਬਹੁਤ ਹੈ, ਕਿਉਂਕਿ ਮੈਂ ਡੈਡੀ ਦੀ ਦੇਖਭਾਲ ਨਹੀਂ ਕਰ ਸਕਦਾ। ਗੁਰਮੇਲ ਨੇ ਕੁਲਦੀਪ ਨੂੰ ਦੋ ਹਿੱਸੇ ਦੇ ਦਿੱਤੇ। ਦੋ ਹਿੱਸੇ ਲੈ ਕੇ ਕੁਲਦੀਪ ਅਤੇ ਉਸ ਦੇ ਘਰ ਵਾਲੀ ਬਹੁਤ ਖੁਸ਼ ਸੀ। ਕੁਲਦੀਪ ਦੇ ਘਰ ਵਾਲੀ ਮਨਜਿੰਦਰ ਕਹਿਣ ਲੱਗੀ, ਤੁਸੀਂ ਫਿਕਰ ਨਾ ਕਰੋ, ਮੈਂ ਡੈਡੀ ਜੀ ਦੀ ਦੇਖਭਾਲ ਬਹੁਤ ਸੋਹਣੇ ਤਰੀਕੇ ਨਾਲ ਕਰਾਂਗੀ। ਪਹਿਲਾਂ ਪਹਿਲਾਂ ਤਾਂ ਉਹ ਮੇਰੀ ਬੜੀ ਵਧੀਆ ਦੇਖਭਾਲ ਕਰਦੀ ਸੀ, ਪਰ ਹੌਲੀ ਹੌਲੀ ਉਸ ਦਾ ਸੁਭਾਅ ਬਦਲਣ ਲੱਗ ਪਿਆ। ਉਹ ਹੁਣ ਨਾ ਤਾਂ ਮੈਨੂੰ ਟਾਈਮ ਸਿਰ ਰੋਟੀ ਫੜਾਉਂਦੀ ਸੀ, ਨਾ ਟਾਈਮ ਸਿਰ ਮੈਨੂੰ ਚਾਹ ਬਣਾ ਕੇ ਦਿੰਦੀ ਸੀ। ਜੇ ਮੈਂ ਉਸ ਕੋਲੋਂ ਚਾਹ ਰੋਟੀ ਮੰਗਦਾ ਤਾਂ ਮੈਨੂੰ ਅੱਗੋਂ ਚਾਰ ਗੱਲਾਂ ਸੁਣਾਉਂਦੀ, ਪਰ ਮੈਂ ਉਸ ਦੀਆਂ ਚੁੱਪ ਕਰਕੇ ਸਾਰੀਆਂ ਗੱਲਾਂ ਸਹਿ ਲੈਂਦਾ। ਜੇ ਮੈਂ ਆਪਣੇ ਮੁੰਡੇ ਨੂੰ ਕਹਿੰਦਾ, ਇਹ ਮਨਜਿੰਦਰ ਮੈਨੂੰ ਟਾਈਮ ਸਿਰ ਚਾਹ ਰੋਟੀ ਨਹੀਂ ਦਿੰਦੀ, ਤਾਂ ਉਹ ਕਹਿ ਦਿੰਦਾ, ਡੈਡੀ ਜਦੋਂ ਮਿਲਦੀ ਉਦੋਂ ਖਾ ਲਿਆ ਕਰੋ ਚੁੱਪ ਕਰਕੇ, ਮੈਂ ਇਸ ਮਾਮਲੇ ਵਿੱਚ ਕੁਝ ਨਹੀਂ ਕਰ ਸਕਦਾ, ਕਿਉਂਕਿ ਛੋਟੇ ਨੇ ਤਾਂ ਤੁਹਾਨੂੰ ਸੰਭਾਲਣ ਤੋਂ ਜਵਾਬ ਦੇ ਦਿੱਤਾ ਹੈ ਅਤੇ ਹੁਣ ਮਨਜਿੰਦਰ ਜੋ ਵੀ ਕਹੇਗੀ ਅਤੇ ਜੋ ਵੀ ਕਰੇਗੀ ਤੁਹਾਨੂੰ ਮੰਨਣਾ ਪੈਣਾ। ਆਪਣੇ ਪੁੱਤਰ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਮੈਂ ਚੁੱਪ ਕਰ ਜਾਂਦਾ। ਫਿਰ ਇੱਕ ਦਿਨ ਕੁਲਦੀਪ ਦੀ ਕੰਪਨੀ ਨੇ ਕੁਲਦੀਪ ਨੂੰ ਖੁਸ਼ਖਬਰੀ ਸੁਣਾਈ ਕਿ ਤੈਨੂੰ ਕੰਪਨੀ ਵੱਲੋਂ ਅਮਰੀਕਾ ਦਾ ਵੀਜ਼ਾ ਮਿਲਿਆ, ਤੂੰ ਆਪਣੇ ਪਰਿਵਾਰ ਸਮੇਤ ਉੱਥੇ ਜਾ ਕੇ ਰਹਿ ਸਕਦਾ। ਕੁਲਦੀਪ ਨੇ ਘਰੇ ਆ ਕੇ ਖੁਸ਼ਖਬਰੀ ਸਾਰਿਆਂ ਨੂੰ ਸੁਣਾਈ। ਮਨਜਿੰਦਰ ਬਹੁਤ ਖੁਸ਼ ਹੋਈ, ਕਿਉਂਕਿ ਉਸ ਦੀ ਤਾਂ ਬਹੁਤ ਸਮੇਂ ਦੀ ਡਿਮਾਂਡ ਸੀ ਕਿ ਫੋਰਨ ਘੁੰਮ ਕੇ ਆਉਣਾ ਅਤੇ ਹੁਣ ਤਾਂ ਉਸ ਨੂੰ ਕੰਪਨੀ ਨੇ ਰਹਿਣ ਵਾਸਤੇ ਹੀ ਭੇਜ ਦਿੱਤਾ ਸੀ। ਉਹ ਬਹੁਤ ਜ਼ਿਆਦਾ ਖੁਸ਼ ਸੀ। ਕੁਲਦੀਪ ਨੇ ਉਸ ਨੂੰ ਕਿਹਾ ਕਿ ਆਪਾਂ ਡੈਡੀ ਨੂੰ ਵੀ ਨਾਲ ਲੈ ਚੱਲੀਏ, ਤਾਂ ਮਨਜਿੰਦਰ ਕਹਿਣ ਲੱਗੀ, ਉੱਥੇ ਤਾਂ ਕੰਮ ਕਰਕੇ ਹੀ ਖਾਣਾ ਪੈਂਦਾ, ਡੈਡੀ ਨੂੰ ਇਕੱਲਿਆਂ ਨੂੰ ਘਰੇ ਬਹੁਤ ਔਖਾ ਹੋ ਜਾਣਾ, ਆਪਾਂ ਡੈਡੀ ਨੂੰ ਇੱਥੇ ਨਹੀਂ ਛੱਡ ਸਕਦੇ, ਇਸ ਕਰਕੇ ਆਪਾਂ ਡੈਡੀ ਨੂੰ ਬਿਰਧ ਆਸ਼ਰਮ ਛੱਡ ਆਉਂਦੇ ਹਾਂ। ਜਦੋਂ ਉਹਨਾਂ ਨੇ ਇਹ ਗੱਲ ਕਹੀ ਤਾਂ ਕੁਲਦੀਪ ਦਾ ਮੁੰਡਾ ਅਰਪਣ, ਜੋ ਛੇ ਕੁ ਸਾਲ ਦਾ ਸੀ, ਉਹਨੇ ਮੈਨੂੰ ਘੁੱਟ ਕੇ ਗਲਵੱਕੜੀ ਪਾ ਲਈ। ਕਹਿਣ ਲੱਗਾ, ਮੈਂ ਆਪਣੇ ਦਾਦਾ ਜੀ ਨੂੰ ਕਿਤੇ ਨਹੀਂ ਜਾਣ ਦੇਣਾ, ਮੈਂ ਆਪਣੇ ਦਾਦਾ ਜੀ ਦੇ ਨਾਲ ਹੀ ਜਾਵਾਂਗਾ, ਜਿੱਥੇ ਦਾਦਾ ਜੀ ਜਾਣਗੇ ਮੈਂ ਉੱਥੇ ਹੀ ਜਾਵਾਂਗਾ। ਅਰਪਣ ਮੈਨੂੰ ਬਹੁਤ ਪਿਆਰ ਕਰਦਾ ਸੀ, ਮੈਂ ਵੀ ਅਰਪਣ ਨੂੰ ਜਾਨ ਤੋਂ ਵੱਧ ਪਿਆਰ ਕਰਦਾ ਸੀ। ਅਗਲੇ ਦਿਨ ਅਰਪਣ ਸਕੂਲ ਚਲਾ ਗਿਆ। ਮੇਰੇ ਨੂੰਹ ਪੁੱਤਰ ਮੈਨੂੰ ਬਿਰਧ ਆਸ਼ਰਮ ਛੱਡ ਆਏ।
ਆਪਣਾ ਘਰ ਛੱਡਣਾ ਬਹੁਤ ਔਖਾ ਹੁੰਦਾ। ਮੇਰੀਆਂ ਘਰੋਂ ਜਾਣ ਵੇਲੇ ਭੁੱਬਾਂ ਨਿਕਲ ਰਹੀਆਂ ਸੀ, ਪਰ ਮੈਂ ਆਪਣੇ ਨੂੰਹ ਪੁੱਤ ਦੇ ਨਾਲ ਬੇਵੱਸਾ ਜਿਹਾ ਹੋ ਕੇ ਤੁਰ ਪਿਆ। ਉਸ ਟਾਈਮ ਉਹਨਾਂ ਨੇ ਮੈਨੂੰ ਇਹ ਨਹੀਂ ਦੱਸਿਆ ਸੀ ਕਿ ਅਸੀਂ ਦਸ ਸਾਲ ਲਈ ਅਮਰੀਕਾ ਜਾ ਰਹੇ ਹਾਂ। ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਿ ਇੱਕ ਜਾਂ ਦੋ ਸਾਲ ਬਾਅਦ ਆ ਜਾਵਾਂਗੇ ਅਤੇ ਫਿਰ ਤੈਨੂੰ ਇੱਥੋਂ ਲੈ ਜਾਵਾਂਗੇ। ਮੈਂ ਇਸੇ ਉਮੀਦ ਨਾਲ ਹੀ ਬਿਰਧ ਆਸ਼ਰਮ ਚਲਾ ਗਿਆ ਕਿ ਇੱਕ ਦੋ ਸਾਲ ਬਾਅਦ ਫਿਰ ਵਾਪਸ ਆਪਣੇ ਘਰ ਆ ਜਾਵਾਂਗਾ। ਪਰ ਬਿਰਧ ਆਸ਼ਰਮ ਜਾ ਕੇ ਮੈਨੂੰ ਮੇਰੇ ਵਰਗੇ ਬਹੁਤ ਸਾਥੀ ਮਿਲੇ ਅਤੇ ਉੱਥੋਂ ਦੀ ਇੱਕ ਗੱਲ ਮੈਨੂੰ ਬੜੀ ਚੰਗੀ ਲੱਗੀ। ਉੱਥੇ ਟਾਈਮ ਸਿਰ ਰੋਟੀ ਚਾਹ ਮਿਲ ਜਾਂਦੀ ਸੀ ਅਤੇ ਨਾ ਹੀ ਕਿਸੇ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਸੀ। ਅਸੀਂ ਸਾਰੇ ਜਾਣੇ ਚੰਗੇ ਦੋਸਤ ਬਣ ਗਏ। ਸਾਰਾ ਦਿਨ ਗੱਲਾਂ ਬਾਤਾਂ ਕਰਦੇ, ਤਾਸ਼ ਖੇਡ ਕੇ ਲੰਘਾਉਂਦੇ। ਫਿਰ ਇੱਕ ਦਿਨ ਮੇਰੇ ਦਿਮਾਗ ਵਿੱਚ ਗੱਲ ਆਈ। ਮੈਂ ਆਪਣੇ ਸਾਰੇ ਦੋਸਤਾਂ ਨੂੰ ਕਿਹਾ, ਜਦੋਂ ਮੈਂ ਪਿੰਡ ਹੁੰਦਾ ਸੀ ਤਾਂ ਮੈਂ ਖੇਤੀਬਾੜੀ ਕਰਦਾ ਸੀ। ਜ਼ਮੀਨ ਘੱਟ ਹੋਣ ਕਰਕੇ ਮੈਂ ਸਬਜ਼ੀਆਂ ਜ਼ਿਆਦਾ ਉਗਾਉਂਦਾ ਹੁੰਦਾ ਸੀ। ਕਿਉਂ ਨਾ ਆਪਾਂ ਬਿਰਧ ਆਸ਼ਰਮ ਵਿੱਚ ਪਈ ਖਾਲੀ ਜਗ੍ਹਾ 'ਤੇ ਸਬਜ਼ੀਆਂ ਉਗਾਈਏ, ਨਾਲੇ ਤਾਂ ਆਪਾਂ ਨੂੰ ਤਾਜ਼ੀਆਂ ਸਬਜ਼ੀਆਂ ਖਾਣ ਨੂੰ ਮਿਲਣਗੀਆਂ ਅਤੇ ਨਾਲੇ ਆਪਣਾ ਬੜਾ ਸੋਹਣਾ ਟਾਈਮ ਪਾਸ ਹੋਇਆ ਕਰੇਗਾ। ਮੇਰੇ ਸਾਰੇ ਦੋਸਤ ਮੇਰੀ ਇਸ ਗੱਲ ਨਾਲ ਸਹਿਮਤ ਹੋ ਗਏ। ਅਸੀਂ ਸਾਰਿਆਂ ਨੇ ਉੱਥੇ ਸਬਜ਼ੀਆਂ ਉਗਾਈਆਂ, ਉਹਨਾਂ ਦੀ ਦੇਖਭਾਲ ਕੀਤੀ। ਹੁਣ ਮੈਨੂੰ ਲੱਗ ਰਿਹਾ ਸੀ ਕਿ ਮੇਰਾ ਘਰ ਨਾਲੋਂ ਬਿਰਧ ਆਸ਼ਰਮ ਵਿੱਚ ਸਮਾਂ ਜ਼ਿਆਦਾ ਵਧੀਆ ਬਤੀਤ ਹੋ ਰਿਹਾ। ਕਰਦਿਆਂ ਕਰਾਉਂਦਿਆਂ ਪਤਾ ਹੀ ਨਹੀਂ ਲੱਗਾ ਕਦੋਂ ਦਸ ਸਾਲ ਗੁਜ਼ਰ ਗਏ। ਦਸ ਸਾਲ ਬਾਅਦ ਮੇਰੇ ਨੂੰਹ ਪੁੱਤਰ ਪਿੰਡ ਆਏ। ਉਹਨਾਂ ਨੇ ਸੋਚਿਆ ਪਿੰਡ ਵਾਲਾ ਘਰ ਅਤੇ ਜ਼ਮੀਨ ਵੇਚ ਆਉਂਦੇ ਹਾਂ, ਜਦ ਕਿ ਘਰ ਮੇਰੇ ਨਾਂ ਸੀ ਅਤੇ ਇੱਕ ਕਿੱਲਾ ਜ਼ਮੀਨ ਵੀ ਮੇਰੇ ਨਾਂ ਸੀ। ਮੇਰੇ ਨੂੰਹ ਪੁੱਤਰ ਮੇਰੇ ਕੋਲ ਆਸ਼ਰਮ ਵਿੱਚ ਆਏ। ਉਹਨਾਂ ਨੇ ਮੈਨੂੰ ਜ਼ਮੀਨ ਅਤੇ ਘਰ ਵੇਚਣ ਨੂੰ ਕਿਹਾ, ਪਰ ਮੈਂ ਸਾਫ਼ ਇਨਕਾਰ ਕਰ ਦਿੱਤਾ। ਉਹ ਫਿਰ ਵਾਪਸ ਅਮਰੀਕਾ ਚਲੇ ਗਏ। ਪੰਜ ਸਾਲ ਬਾਅਦ ਉਹ ਫਿਰ ਵਾਪਸ ਆਏ। ਉਹ ਅਰਪਣ ਦਾ ਵਿਆਹ ਕਰਨ ਲਈ ਆਏ ਸੀ, ਪਰ ਅਰਪਣ ਨੇ ਉਹਨਾਂ ਸਾਹਮਣੇ ਇੱਕ ਸ਼ਰਤ ਰੱਖੀ ਸੀ ਕਿ ਜੇਕਰ ਮੇਰੇ ਦਾਦਾ ਜੀ ਵਿਆਹ ਵਿੱਚ ਆਉਣਗੇ ਤਾਂ ਹੀ ਮੈਂ ਵਿਆਹ ਕਰਵਾਵਾਂਗਾ, ਨਹੀਂ ਮੈਂ ਵਿਆਹ ਨਹੀਂ ਕਰਵਾਉਣਾ। ਤਾਂ ਮੇਰੇ ਨੂੰਹ ਪੁੱਤਰ ਸੋਚਾਂ ਵਿੱਚ ਪੈ ਗਏ। ਉਹਨਾਂ ਨੂੰ ਪਤਾ ਸੀ ਕਿ ਪਿਤਾ ਜੀ ਨੇ ਹੁਣ ਇੰਨੇ ਟਾਈਮ ਬਾਅਦ ਘਰ ਵਾਪਸ ਨਹੀਂ ਆਉਣਾ, ਪਰ ਉਹ ਫਿਰ ਵੀ ਆਪਣੇ ਪੁੱਤਰ ਦੀ ਖੁਸ਼ੀ ਲਈ ਮੇਰੇ ਕੋਲ ਵਿਆਹ ਦਾ ਕਾਰਡ ਲੈ ਕੇ ਆਏ। ਮੈਨੂੰ ਕਹਿਣ ਲੱਗੇ, ਪਿਤਾ ਜੀ ਘਰ ਚੱਲੋ, ਤੁਹਾਡੇ ਜਾਨ ਤੋਂ ਪਿਆਰੇ ਪੋਤਰੇ ਅਰਪਣ ਦਾ ਵਿਆਹ ਹੈ। ਪਰ ਮੈਂ ਉਹਨਾਂ ਨੂੰ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਮੈਂ ਉਹਨਾਂ ਨੂੰ ਕਿਹਾ, ਮੈਂ ਘਰ ਵਾਪਸ ਨਹੀਂ ਜਾ ਸਕਦਾ, ਹੁਣ ਤਾਂ ਮੇਰੀ ਲਾਸ਼ ਹੀ ਘਰ ਜਾਵੇਗੀ, ਮੈਂ ਨਹੀਂ ਆਵਾਂਗਾ। ਉਹ ਮੇਰੇ ਤੋਂ ਖਰਾ ਖੋਟਾ ਜਵਾਬ ਸੁਣ ਕੇ ਵਾਪਸ ਚਲੇ ਗਏ ਅਤੇ ਅਰਪਣ ਨੂੰ ਜਾ ਕੇ ਦੱਸ ਦਿੱਤਾ ਕਿ ਦਾਦਾ ਜੀ ਨੇ ਪਿੰਡ ਆਉਣ ਤੋਂ ਮਨ੍ਹਾ ਕਰ ਦਿੱਤਾ। ਅਰਪਣ ਇੱਕ ਦਿਨ ਫਿਰ ਆਪ ਆਪਣੇ ਵਿਆਹ ਦਾ ਕਾਰਡ ਲੈ ਕੇ ਮੇਰੇ ਕੋਲ ਆਇਆ ਅਤੇ ਮੇਰੇ ਗਲ ਲੱਗ ਕੇ ਬਹੁਤ ਰੋਇਆ। ਇੰਨੇ ਟਾਈਮ ਬਾਅਦ ਮਿਲ ਕੇ ਸਾਡੀਆਂ ਅੱਖਾਂ ਵਿੱਚੋਂ ਪਾਣੀ ਨਹੀਂ ਰੁਕ ਰਿਹਾ ਸੀ। ਮੈਂ ਆਪਣੇ ਪੁੱਤਰੇ ਨੂੰ ਘੁੱਟ ਕੇ ਕਲੇਜੇ ਨਾਲ ਲਾਇਆ। ਸਾਨੂੰ ਇਸ ਤਰ੍ਹਾਂ ਮਿਲਦੇ ਦੇਖ ਸਭ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਅਰਪਣ ਮੈਨੂੰ ਕਹਿਣ ਲੱਗਾ, ਦਾਦਾ ਜੀ, ਮੈਂ ਤੁਹਾਨੂੰ ਘਰ ਲੈ ਕੇ ਜਾਣਾ, ਕਿਉਂਕਿ ਤੁਹਾਨੂੰ ਪਤਾ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ। ਬਚਪਨ ਵਿੱਚ ਵੀ ਜਦੋਂ ਮੰਮੀ ਡੈਡੀ ਨੇ ਤੁਹਾਨੂੰ ਇੱਥੇ ਭੇਜਣ ਦਾ ਫੈਸਲਾ ਕੀਤਾ ਸੀ ਤਾਂ ਉਦੋਂ ਮੈਂ ਬਹੁਤ ਰੋਇਆ ਸੀ। ਤਾਂ ਮੈਂ ਅਰਪਣ ਨੂੰ ਕਿਹਾ, ਹਾਂ ਪੁੱਤ, ਇਹਨਾਂ ਨੇ ਤੈਨੂੰ ਸਕੂਲ ਭੇਜ ਕੇ ਫਿਰ ਇੱਥੇ ਛੱਡ ਗਏ ਸੀ ਮੈਨੂੰ, ਪਰ ਉਸ ਵੇਲੇ ਤਾਂ ਇਹਨਾਂ ਨੇ ਤੈਨੂੰ ਇਹ ਨਹੀਂ ਦੱਸਿਆ ਕਿ ਤੇਰੇ ਦਾਦਾ ਜੀ ਨੂੰ ਬਿਰਧ ਆਸ਼ਰਮ ਛੱਡ ਆਂਦਾ ਹੈ। ਉਹਨਾਂ ਨੇ ਤੈਨੂੰ ਇਹ ਕਹਿ ਦਿੱਤਾ ਸੀ ਕਿ ਦਾਦਾ ਜੀ ਚਾਚੂ ਘਰ ਨੇ ਅਤੇ ਤੂੰ ਇਸੇ ਗੱਲ ਨੂੰ ਸੱਚ ਮੰਨ ਕੇ ਉਹਨਾਂ ਦੇ ਨਾਲ ਤੁਰ ਪਿਆ ਸੀ। ਅਸਲ ਵਿੱਚ ਅਰਪਣ ਨੂੰ ਬਿਰਧ ਆਸ਼ਰਮ ਜਾ ਕੇ ਹੀ ਪਤਾ ਲੱਗਿਆ ਸੀ ਕਿ ਪੰਦਰਾਂ ਸਾਲ ਪਹਿਲਾਂ ਉਸ ਦੇ ਦਾਦਾ ਜੀ ਨੂੰ ਉਸ ਦੇ ਮੰਮੀ ਡੈਡੀ ਨੇ ਬਿਰਧ ਆਸ਼ਰਮ ਭੇਜਿਆ ਸੀ। ਨਹੀਂ ਤਾਂ ਉਸ ਦੇ ਮੰਮੀ ਡੈਡੀ ਨੇ ਉਸ ਨੂੰ ਇਸੇ ਭੁਲੇਖੇ ਵਿੱਚ ਹੀ ਰੱਖਿਆ ਹੋਇਆ ਸੀ ਕਿ ਉਸ ਦੇ ਦਾਦਾ ਜੀ ਨੂੰ ਤਾਂ ਉਸ ਦੇ ਚਾਚਾ ਚਾਚੀ ਨੇ ਬਿਰਧ ਆਸ਼ਰਮ ਛੱਡ ਆਂਦਾ ਹੈ। ਅੱਜ ਆਪਣੇ ਮਾਂ-ਬਾਪ ਦੀ ਇਹ ਸੱਚਾਈ ਸੁਣ ਕੇ ਅਰਪਣ ਗੁੱਸੇ ਨਾਲ ਲਾਲ ਪੀਲਾ ਹੋ ਗਿਆ। ਉਹ ਦਾਦਾ ਜੀ ਨੂੰ ਕਹਿਣ ਲੱਗਾ, ਦਾਦਾ ਜੀ, ਮੈਂ ਅੱਜ ਘਰ ਚੱਲਿਆ ਅਤੇ ਕੱਲ੍ਹ ਨੂੰ ਤੁਹਾਨੂੰ ਲੈਣ ਆਊਂਗਾ। ਇੰਨਾ ਕਹਿ ਕੇ ਉਹ ਮੇਰੀ ਕੋਈ ਗੱਲ ਸੁਣੇ ਬਿਨਾਂ ਹੀ ਵਾਪਸ ਚਲਾ ਗਿਆ। ਅਗਲੇ ਜ ਦਿਨ ਜਦੋਂ ਉਹ ਵਾਪਸ ਬਿਰਧ ਆਸ਼ਰਮ ਪਹੁੰਚਿਆ, ਮੈਂ ਦੇਖਿਆ ਉਸ ਦੇ ਹੱਥ ਵਿੱਚ ਦੋ ਬੈਗ ਸੀ ਅਤੇ ਉਸ ਦੇ ਮੰਮੀ ਡੈਡੀ ਉਸ ਦੇ ਨਾਲ ਸਨ। ਉਸਨੇ ਆਪਣੇ ਮੰਮੀ ਡੈਡੀ ਨੂੰ ਕਹਿ ਦਿੱਤਾ, ਜੋ ਤੁਸੀਂ ਮੈਨੂੰ ਪਿਛਲੇ ਪੰਦਰਾਂ ਸਾਲ ਤੋਂ ਝੂਠ ਬੋਲਦੇ ਆ ਰਹੇ ਹੋ, ਅੱਜ ਤੁਹਾਡੇ ਝੂਠ ਦੀ ਇਹ ਸਜ਼ਾ ਹੈ ਕਿ ਹੁਣ ਦਾਦਾ ਜੀ ਘਰ ਰਹਿਣਗੇ ਅਤੇ ਤੁਸੀਂ ਬਿਰਧ ਆਸ਼ਰਮ ਵਿੱਚ ਰਹੋਗੇ। ਉਹ ਅਮਰੀਕਾ ਵੀ ਨਹੀਂ ਜਾ ਸਕਦੇ ਸੀ, ਕਿਉਂਕਿ ਅਰਪਣ ਨੇ ਬਿਰਧ ਆਸ਼ਰਮ ਵਿੱਚ ਉਹਨਾਂ ਨੂੰ ਛੱਡਣ ਤੋਂ ਪਹਿਲਾਂ ਉਹਨਾਂ ਦੇ ਪਾਸਪੋਰਟ ਵੀ ਸਾੜ ਦਿੱਤੇ ਸੀ। ਉਹਨਾਂ ਕੋਲ ਹੁਣ ਕੋਈ ਚਾਰਾ ਨਹੀਂ ਰਿਹਾ ਸੀ ਸਿਵਾਏ ਬਿਰਧ ਆਸ਼ਰਮ ਰਹਿਣ ਦੇ, ਅਤੇ ਉਹ ਆਪਣੇ ਪੁੱਤਰ ਅੱਗੇ ਤਰਲੇ ਪਾ ਰਹੇ ਸੀ, ਪਰ ਅਰਪਣ ਉੱਪਰ ਉਹਨਾਂ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੋ ਰਿਹਾ ਸੀ। ਉਹ ਉਹਨਾਂ ਨੂੰ ਛੱਡ ਕੇ ਮੈਨੂੰ ਉੱਥੋਂ ਲੈ ਗਿਆ। ਅਸੀਂ ਦਾਦਾ ਪੋਤਾ ਘਰ ਪਹੁੰਚੇ। ਅਰਪਣ ਨੇ ਕਿਹਾ, ਦਾਦਾ ਜੀ, ਹੁਣ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਰਹਾਂਗਾ, ਕਿਉਂਕਿ ਮੇਰੇ ਮਾਂ-ਬਾਪ ਨੇ ਜੋ ਗਲਤੀ ਕੀਤੀ ਸੀ ਉਹਨਾਂ ਨੂੰ ਉਸ ਦੀ ਸਜ਼ਾ ਮਿਲ ਗਈ ਹੈ। ਜੇਕਰ ਮੈਂ ਉਹਨਾਂ ਦੀ ਗਲਤੀ ਦੀ ਸਜ਼ਾ ਉਹਨਾਂ ਨੂੰ ਨਾ ਦਿੰਦਾ ਤਾਂ ਮੇਰੇ ਮਾਂ-ਬਾਪ ਦੀ ਗਲਤੀ ਦੀ ਸਜ਼ਾ ਪਰਮਾਤਮਾ ਨੇ ਕਿਤੇ ਨਾ ਕਿਤੇ ਮੈਨੂੰ ਜ਼ਰੂਰ ਦੇਣੀ ਸੀ। ਜੋ ਗਲਤੀ ਮੈਂ ਕੀਤੀ ਨਹੀਂ, ਮੈਂ ਉਸ ਦੀ ਸਜ਼ਾ ਕਿਉਂ ਭੁਗਤਾਂ? ਜਿਨ੍ਹਾਂ ਨੇ ਗਲਤੀ ਕੀਤੀ ਹੈ, ਉਹੀ ਭੁਗਤਣ ਉਸ ਗਲਤੀ ਦੀ ਸਜ਼ਾ। ਅਰਪਣ ਦੀਆਂ ਇਹ ਗੱਲਾਂ ਸੁਣ ਕੇ ਮੈਂ ਉਸ ਨੂੰ ਘੁੱਟ ਕੇ ਗਲਵੱਕੜੀ ਪਾ ਲਈ ਅਤੇ ਅਰਪਣ ਨੂੰ ਕਿਹਾ, ਪੁੱਤ, ਮੈਂ ਨਹੀਂ ਚਾਹੁੰਦਾ ਮੇਰੇ ਨੂੰਹ ਪੁੱਤਰ ਬਿਰਧ ਆਸ਼ਰਮ ਵਿੱਚ ਰਹਿਣ, ਤੂੰ ਉਹਨਾਂ ਨੂੰ ਵਾਪਸ ਲੈ ਆ। ਅਰਪਣ ਨੂੰ ਬਹੁਤ ਮਿੰਨਤਾਂ ਤਰਲੇ ਕਰਕੇ ਮਨਾਇਆ, ਮੈਂ ਆਪਣੇ ਮਾਂ-ਬਾਪ ਨੂੰ ਵਾਪਸ ਲਿਆਉਣ ਲਈ ਮਨਾਇਆ। ਫਿਰ ਅਸੀਂ ਦੋਨੇ ਦਾਦਾ ਪੋਤਾ ਕੁਲਦੀਪ ਅਤੇ ਮਨਜਿੰਦਰ ਨੂੰ ਘਰ ਵਾਪਸ ਲੈ ਆਏ।
ਅਤੇ ਹੁਣ ਉਹਨਾਂ ਦੋਨਾਂ ਦੇ ਸਿਰ ਸ਼ਰਮ ਨਾਲ ਇੰਨੇ ਕੁ ਝੁਕ ਗਏ ਸੀ ਕਿ ਉਹ ਕਦੇ ਵੀ ਮੇਰੇ ਸਾਹਮਣੇ ਅੱਖ ਚੁੱਕ ਕੇ ਗੱਲ ਨਹੀਂ ਕਰ ਸਕਦੇ ਸੀ ਅਤੇ ਹਰ ਵੇਲੇ ਮੇਰੀ ਬਹੁਤ ਸੇਵਾ ਕਰਦੇ ਸੀ। ਅਸੀਂ ਅਰਪਣ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ ਅਤੇ ਹੁਣ ਅਸੀਂ ਸਾਰਾ ਪਰਿਵਾਰ ਇਕੱਠੇ ਬੜੀ ਖੁਸ਼ੀ-ਖੁਸ਼ੀ ਇੱਕੋ ਘਰ ਵਿੱਚ ਰਹਿ ਰਹੇ ਸੀ। ਮੈਂ ਪਰਮਾਤਮਾ ਦਾ ਦੋਨੇ ਹੱਥ ਜੋੜ ਕੇ ਧੰਨਵਾਦ ਕੀਤਾ ਕਿ ਮੇਰੇ ਪੋਤਰੇ ਵਿੱਚ ਰੱਬ ਖੁਦ ਵਸਿਆ। ਉਸਨੇ ਆਪਣੇ ਮਾਂ-ਬਾਪ ਦੀ ਅਕਲ ਟਿਕਾਣੇ ਲਿਆ ਦਿੱਤੀ ਅਤੇ ਮੈਨੂੰ ਪੂਰਾ ਪੰਦਰਾਂ ਸਾਲਾਂ ਬਾਅਦ ਵਿਛੜਿਆ ਘਰ ਪਰਿਵਾਰ ਮਿਲ ਗਿਆ। ਹੁਣ ਮੈਂ ਸਾਰਾ ਦਿਨ ਆਪਣੇ ਪੋਤਰੇ ਅਰਪਣ ਨੂੰ ਅਸੀਸਾਂ ਦਿੰਦਾ ਨਹੀਂ ਥੱਕਦਾ ਸੀ ਅਤੇ ਪਰਮਾਤਮਾ ਦਾ ਧੰਨਵਾਦ ਕਰਦਾ ਨਹੀਂ ਥੱਕਦਾ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਹਾਣੀ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।